ਦਰਿਆ ਦੇ ਸਾਗਰ, ਰਹਿਮਤਾਂ ਦੇ ਦਾਤੇ, ਕੁਦਰਤ ਦੇ ਕਾਦਰ ਮਾਲਕ, ਚਵਰ ਛਤਰ ਤਖਤਾਂ ਦੇ ਮਾਲਕ ਗੁਰੂ ਪਾਤਸ਼ਾਹ, ਗੁਰੂ ਜੀ ਦੀ ਨਿੱਘੀ ਔਰ ਠੰਡੀ ਗੋਦ ਦਾ ਆਨੰਦ ਮਾਣ ਰਹੇ ਹਾਂ। ਗੁਰੂ ਜੀ ਦੇ ਸਨਮੁਖ ਦਰਸ਼ਨ ਦੀਦਾਰ ਕਰ ਰਹੇ ਹਾਂ ਔਰ ਨਾਲ ਰੱਬੀ ਰੰਗਾਂ ਦੇ ਵਿੱਚ ਰੰਗੇ ਹੋਏ ਨਾਮ ਰਸ਼ੀਏ ਜੀਵਨ ਵਾਲੇ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰ ਕਰ ਰਹੇ ਹਾਂ। ਆਓ ਗੁਰੂ ਜੀ ਨੂੰ ਨਮਸਕਾਰ, ਮਹਾਂਪੁਰਸ਼ਾਂ ਨੂੰ ਨਮਸਕਾਰ, ਸਾਰੀ ਗੁਰਸੰਗਤ ਨੂੰ ਹੱਥ ਜੋੜ ਕੇ ਸਤਿਕਾਰ ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ, ਰਸ਼ਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਿਦਵਾਨ ਗੁਣੀ ਲੋਕਾਂ ਤੋਂ ਬ੍ਰਹਮ ਵਿਚਾਰ ਸਰਵਣ ਕਰ ਰਹੇ ਸੀ। ਜੀਵਨ ਵਾਹਿਗੁਰੂ ਦੀ ਬਖਸ਼ੀ ਹੋਈ ਇੱਕ ਬੜਮੁੱਲੀ ਅਣਮੁੱਲੀ ਦਾਤ ਹੈ। ਇਹਦਾ ਲਾਹਾ ਪ੍ਰਾਪਤ ਕਰਨ ਲਈ ਅਸੀਂ ਇਸ ਸੁਭਾਗ ਸਮਿਆਂ ਦਾ ਆਨੰਦ ਮਾਣਦੇ ਹਾਂ। ਇਹਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਰੱਬੀ ਗੁਣਾਂ ਦਾ ਖਜ਼ਾਨਾ ਕਿਵੇਂ ਮਿਲਦਾ ਹੈ, ਜੀਵਨ ਦਾ ਆਨੰਦ ਕਿਵੇਂ ਮਿਲਦਾ ਹੈ, ਜੀਵਨ ਵਿੱਚ ਖੁਸ਼ੀਆਂ ਕਿਵੇਂ ਮਿਲਦੀਆਂ, ਆਤਮਿਕ ਆਨੰਦ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਇਹ ਬੜੇ ਪ੍ਰੇਮ ਨਾਲ ਅਸੀਂ ਮਹਾਂਪੁਰਸ਼ਾਂ ਤੋਂ, ਨਾਮ ਰਸ਼ੀਆਂ ਤੋਂ ਬਹੁਤ ਡੂੰਘੇ ਪ੍ਰੇਮ ਭਰੇ ਬਚਨ ਸਰਵਣ ਕਰ ਰਹੇ ਸੀ। ਔਰ ਅੱਜ ਆਪਾਂ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਕੱਤਰ ਹਾਂ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਨੂੰ ਸਮਰਪਿਤ ਕਰਿਆ, ਗੁਰੂ ਬਾਣੀ ਨੂੰ, ਗੁਰਬਾਣੀ ਨੂੰ ਸਮਰਪਿਤ ਹੋ ਗਏ। ਗੁਰੂ ਪਿਆਰਿਓ, ਬੜੀਆਂ ਬਖਸ਼ਿਸ਼ਾਂ ਗੁਰੂ ਦੇ ਦਰ ਤੋਂ ਮਿਲਦੀਆਂ। ਗੁਰੂ ਪਾਤਸ਼ਾਹ ਦਾ ਫਰਮਾਨ ਹੈ, ਜੇ ਗੁਰੂ ਦੇ ਦਰਸ਼ਨ ਕਰ ਲਈਏ ਨਾ, ਸਾਰੇ ਦੇ ਸਾਰੇ ਕਾਰਜ ਰਾਸ ਹੋ ਜਾਂਦੇ ਆ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ। ਸਾਰੇ ਸਾਡੇ ਕਾਰਜ ਪੂਰੇ ਹੋ ਜਾਂਦੇ ਆ। ਤੇ ਜੀਵਨ ਨੂੰ ਇਹੀ ਸਾਨੂੰ ਮਹਾਂਪੁਰਸ਼ ਸਮਝਾ ਰਹੇ ਆ ਵੀ ਮਨੁੱਖ ਤੇਰਾ ਕਰਮ ਕੀ ਹੈ, ਦੁਨੀਆ ਵਿੱਚ ਆਇਆ ਕਿਹੜੇ ਕਰਮ ਕਰਨ ਲਈ ਹੈ। ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕਰੀ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਵਿੰਦ ਮਿਲਨ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰਾ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ ਦੇ ਨਾਮ ਦੇ ਨਾਲ ਹੀ ਸਾਰੇ ਜੀਵਨ ਦੇ ਕਾਰਜ ਜੁੜ ਜਾਂਦੇ ਆ।
ਪਰ ਜਦੋਂ ਅਸੀਂ ਗੁਰੂ ਦੇ ਦਰਸ਼ਨ ਕਰਦੇ ਹਾਂ ਤੇ ਗੁਰੂ ਮਹਾਰਾਜ ਦੀ ਨਜ਼ਰ 'ਚ ਆ ਜਾਂਦੇ ਹਾਂ ਨਾ, ਫਿਰ ਸਾਡਾ ਜੀਵਨ ਸਫਲ ਹੋ ਜਾਂਦਾ। ਗੁਰੂ ਜੀ ਕਹਿੰਦੇ, ਇਹ ਪਾਤਸ਼ਾਹ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੈ। ਇਹ ਗੁਰੂ ਦੇ ਦਰਸ਼ਨ ਕਰਨਾ, ਗੁਰੂ ਦੀ ਨਜ਼ਰ 'ਚ ਆਉਣਾ ਤੇ ਗੁਰੂ ਦੀ ਸ਼ਰਨ ਵਿੱਚ ਆਉਣਾ, ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਅੱਜ ਮਹਾਂਪੁਰਸ਼ਾਂ ਨੇ ਆਪਾਂ ਨੂੰ ਸਮਝਾਇਆ ਵੀ ਅੱਜ ਸਾਡੇ ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਗੁਰੂ ਪਾਤਸ਼ਾਹ ਦਾ ਉਹਨਾਂ ਦਾ ਇਹ ਦੁਨੀਆ ਮਾਨਾ ਜਿਹੜੇ ਅਵਤਾਰ ਆਉਂਦੇ ਹੈ, ਨਿਰੰਕਾਰ ਦੀ ਸ਼ਕਤੀ ਆਉਂਦੀ ਹੈ, ਉਹ ਸਾਨੂੰ ਇਹ ਸਮਝਾਉਂਦੇ ਹੈ ਵੀ ਪਿਆਰਿਓ, ਇਹ ਸੰਸਾਰ ਮਿੱਥਿਆ ਵਾ, ਇਹ ਦੁਨੀਆ ਮਾਇਆ ਵੀ ਹੈ, ਇਹ ਸਾਨੂੰ ਭੁਲੇਖਾ ਵਾ, ਭਰਮ ਵਾ, ਜਿਹੜਾ ਕੁਝ ਨਜ਼ਰ ਆਉਂਦਾ ਵਾ ਇਹ ਸਾਰਾ ਕੁਝ ਸੱਚ ਨਹੀਂਗਾ। ਜੋ ਸੱਚ ਹੈ ਉਹ ਸਾਡੀ ਨਜ਼ਰ 'ਚ ਨਹੀਂ ਆ ਰਿਹਾ ਗਾ। ਇਸ ਲਈ ਇਸ ਸੰਸਾਰ ਦੇ ਵਿੱਚੋਂ ਜਦੋਂ ਜੀਵ ਜਾਂਦਾ ਨਾ, ਸਾਡੀ ਆਪਣੀ ਅਵਸਥਾ ਵਾ। ਕੋਈ ਕਹਿੰਦਾ ਸਵਰਗ ਵਾਸੀ ਹੋ ਗਿਆ, ਕੋਈ ਕਹਿੰਦਾ ਸੱਚਖੰਡ ਵਾਸੀ ਹੋ ਗਿਆ, ਕੋਈ ਕਹਿੰਦਾ ਗੁਰਪੁਰੀ ਚਲਿਆ ਗਿਆ, ਤੇ ਜਿਹੜੇ ਪੂਰਨ ਲੋਕ ਉਹ ਕਹਿੰਦੇ ਬ੍ਰਹਮ ਲੀਨ ਹੋ ਗਿਆ, ਕਿਉਂਕਿ ਨਿਰੰਕਾਰ ਦੇ ਵਿੱਚੋਂ ਇਹ ਆਏ ਆ ਤੇ ਉਹਦੇ ਵਿੱਚ ਮਿਲ ਜਾਣਾ। ਨਿਰੰਕਾਰ ਦੀ ਜੋਤ ਨਿਰੰਕਾਰ ਦੇ ਵਿੱਚ ਮਿਲ ਗਈ। ਤੇ ਗੁਰੂ ਮਹਾਰਾਜ ਨੇ ਸਾਡੇ ਤੇ ਬੜੀ ਬਖਸ਼ਿਸ਼ ਕਰੀ ਹੈ। ਆਪਾਂ ਤਾਂ ਉਸ ਜ਼ਿਲ੍ਹੇ ਨਾਲ ਸੰਬੰਧਿਤ ਹੈ ਜਿੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ਮਾਨ ਹੋਇਆ, ਨਾਗੇ ਮੱਤੇ ਦੀ ਸਰਾਏ। ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਲਈ ਭਾਈ ਲਹਿਣਾ ਜੀ ਗਏ ਨਾ, ਜਿਨ੍ਹਾਂ ਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ਾਂ ਕਰੀਆਂ, ਕਹਿੰਦੇ ਗੁਰੂ ਮਹਾਰਾਜ ਦੇ ਦਰਸ਼ਨ ਕਰੇ ਤੇ ਗੁਰੂ ਜੀ ਕੱਖ ਕੱਢ ਰਹੇ ਸੀ ਝੋਨੇ ਵਿੱਚੋਂ, ਤੇ ਮਹਾਰਾਜ ਨੇ ਦੋ ਪੰਡਾਂ ਬਣਾ ਲਈਆਂ। ਕਹਿੰਦੇ ਲੈ ਵੀ ਪੁਰਖਿਆ, ਇੱਕ ਤੂੰ ਸਿੱਖਾ ਲੈ ਤੇ ਇੱਕ ਅਸੀਂ ਲੈਨੇ ਆ। ਤੇ ਗੁਰੂ ਜੀ ਕਹਿੰਦੇ ਮਹਾਰਾਜ, ਦਾਸ ਦੇ ਹੁੰਦੇ ਵੀ ਤੁਹਾਡੇ ਤੇ ਨਹੀਂ ਇਹ ਬੋਝ ਪੈਣਾ, ਮੈਨੂੰ ਹੀ ਚੁਕਾ ਦਿਓਗਾ। ਤੇ ਦੋਨੋਂ ਪੰਡਾਂ ਇਕੱਠੀਆਂ ਕਰਕੇ ਭਾਈ ਲਹਿਣਾ ਜੀ ਨੇ ਆਪਣੇ ਸਿਰ ਤੇ ਰੱਖ ਲਈ। ਤੇ ਬਸ ਉਹ ਫਿਰ ਸਾਰੀਆਂ ਬਖਸ਼ਿਸ਼ਾਂ ਦਾਤਾਂ ਦੇਤੀਆਂ। ਤੁਸੀਂ ਸਾਰੇ ਨਾਮ ਰਿਸ਼ੀਓ ਨੇ, ਰੱਬ ਦੇ ਪਿਆਰਿਓ, ਸਾਖੀਆਂ, ਇਤਿਹਾਸ ਸਾਰੀਆਂ ਗੁਰਸੰਗਤਾਂ ਨੂੰ ਬੜੀ ਕਿਰਪਾ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਇਸ ਲਈ ਇਸ ਭਾਗ ਸਮੇਂ ਮਿਲਦੇ ਨੇ ਤੁਹਾਡੇ ਦਰਸ਼ਨ ਕਰਨ ਲਈ। ਜਿਵੇਂ ਭਗਤ ਜਨ ਕਹਿੰਦੇ ਆ ਨਾ, ਫਰੀਦ ਵਰਗੇ ਮਹਾਨ ਲੋਕ ਕਹਿੰਦੇ, ਉੱਠ ਫਰੀਦਾ ਗਮਨ ਕਰ, ਚੱਲ ਦੁਨੀਆ ਵੇਖਣ ਜਾ, ਕੋਈ ਬਖਸ਼ਿਆ ਮਿਲ ਜੇ ਰੱਬ ਦਾ ਤੂੰ ਵੀ ਬਖਸ਼ਿਆ ਜਾ। ਇਸ ਲਈ ਇਹ ਸਮੇਂ ਨੇ ਬਖਸ਼ਿਆ ਹੋਇਆਂ ਨੂੰ ਮਿਲਣ ਦੇ ਨਾਲ ਜੀਵ ਬਖਸ਼ਿਆ ਜਾਂਦਾ। ਇਹ ਮਹਾਂਪੁਰਸ਼ਾਂ ਦੇ ਦਰਸ਼ਨ ਦੀਦਾਰ ਹੋਏ। ਬਾਬਾ ਹਰਵਿੰਦਰ ਸਿੰਘ ਜੀ, ਉਹਨਾਂ ਨਾਲ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੈ, ਪ੍ਰੇਮ ਹੈ। ਵਿਦੇਸ਼ਾਂ ਵਿੱਚ ਵੀ ਅਸੀਂ ਇਕੱਠੇ ਦੀਵਾਨ ਲਾਉਣੇ ਆ, ਬੈਠੇ ਨੇ ਸਾਡੇ ਬਹੁਤ ਪਿਆਰੇ ਸੱਜਣ ਹੈ ਸਕੱਤਰ ਸਾਹਿਬ, ਬੜੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਇਹਨਾਂ ਨੂੰ ਵੱਡੀਆਂ ਸੇਵਾਵਾਂ ਮਿਲੀਆਂ, ਜਿੱਥੇ ਵੀ ਜਾਈਦਾ ਬਹੁਤ ਪ੍ਰੇਮ ਹੈ। ਸਾਡੇ ਸਮਾਗਮ ਸੀ ਕੁਦਰਤੀ, ਤੇ ਆਪ ਉਸ ਦਿਨ ਕਹਿਣ ਵੀ ਗਏ, ਕਹਿੰਦੇ ਜੀ ਬਰਸੀ ਸਮਾਗਮ ਤੇ ਤੁਸੀਂ ਜ਼ਰੂਰ ਸ਼ਾਮਲ ਹੋਇਓ। ਤੇ ਅੱਜ ਵੀ 2-3 ਵਾਰੀ ਫੋਨ ਤੇ ਤੁਸੀਂ ਆਉਣਾ ਜੀ, ਮੈਂ ਕਿਹਾ ਜ਼ਰੂਰ ਦਰਸ਼ਨ ਕਰਾਂਗੇ, ਪਰ ਕਿਰਪਾ ਕਰਿਓ ਬਈ ਇਜਾਜ਼ਤ ਥੋੜਾ ਜਲਦੀ ਦਿਓ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਤੁਹਾਡੇ ਦਰਸ਼ਨ ਹੋ ਗਏ, ਮਹਾਂਪੁਰਸ਼ਾਂ ਦੇ ਦਰਸ਼ਨ ਹੋ ਗਏ, ਸਾਰੀ ਗੁਰੂ ਮਹਾਰਾਜ ਦੀਆਂ ਨਜ਼ਰਾਂ 'ਚ, ਗੁਰੂ ਦੀ ਸੰਗਤ ਦੀ ਨਜ਼ਰ 'ਚ ਆਏ ਆ ਤੇ ਆਪਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਏ। ਮੈਂ ਸਮਾਂ ਤਾਂ ਸਮਾਪਤੀ ਕਰਨ ਲੱਗਿਆ, ਕਿਉਂਕਿ ਬਹੁਤ ਵਿਦਵਾਨ ਬੜੇ ਬਜ਼ੁਰਗ ਬੈਠੇ ਐ, ਗੁਣੀ ਐ, ਮਹਾਤਮਾ ਲੋਕ ਨੇ, ਉਹਨਾਂ ਨੇ ਤੁਹਾਡੇ ਨਾਲ ਤੁਹਾਨੂੰ ਬਚਨ ਗੁਰੂ ਮਹਾਰਾਜ ਦਾ ਜਸ ਸਰਵਣ ਕਰਾਉਣਾ ਹੈ। ਪਰ ਮੇਰੇ ਮਨ ਦੀ ਚਾਹਨਾ ਵਾ ਮਹਾਂਪੁਰਸ਼ਾਂ ਨੂੰ ਸਮਰਪਿਤ ਆਪਾਂ ਤੇ ਉਹਨਾਂ ਨੂੰ ਕੁਝ ਭੇਟਾ ਵੀ ਕਰੀਏ। ਜਦੋਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਲਈ ਆਈਏ ਨਾ, ਕੁਝ ਨਾ ਕੁਝ ਭੇਟਾ ਕਰਨਾ ਚਾਹੀਦਾ। ਹੁਣ ਸਭ ਤੋਂ ਵੱਡੀ ਭੇਟਾ ਵਾਹਿਗੁਰੂ ਦੇ ਨਾਮ ਤੋਂ ਵੱਡੀ ਭੇਟਾ ਕੋਈ ਨਹੀਂ। ਆਓ ਉਹਨਾਂ ਨੂੰ ਸਮਰਪਿਤ ਹੋ ਕੇ ਆਪਾਂ ਵਾਹਿਗੁਰੂ ਦਾ ਜਾਪ ਕਰਦੇ ਆਂ ਤੇ ਉਹਨਾਂ ਨੂੰ ਸਮਰਪਿਤ ਕਰਕੇ ਫਿਰ ਆਪਾਂ ਇਜਾਜ਼ਤ ਲਵਾਂਗੇ। ਸਾਰੀ ਗੁਰਸੰਗਤ ਇੱਕ ਮਨ ਚਿੱਤ ਹੋ ਕੇ ਬੜੇ ਪ੍ਰੇਮ ਨਾਲ ਇਹ ਸਾਰੀ ਗੁਰਸੰਗਤ ਜਾਪ ਕਰੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਪਾਤਸ਼ਾਹ ਨੂੰ ਕੋਟਾਨ ਕੋਟਾਨ ਨਮਸਕਾਰ, ਮਹਾਪੁਰਸ਼ਾਂ ਨੂੰ ਨਮਸਕਾਰ, ਸਾਰੀ ਗੁਰਸੰਗਤ ਨੂੰ ਨਮਸਕਾਰ। ਧੰਨਵਾਦ ਸਹਿਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਖਿਮਾ ਦੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਕੀ ਮਤ ਤੁਲੇ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋਂ ਵਾਲਿਆਂ ਦਾ ਸਨਮਾਨ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਦਲ ਪੰਥ ਬਾਬਾ ਬਿਧੀ ਚੰਦ ਵੱਲੋਂ।